ਲੈ ਵੀ ਕਿਹਨੂੰ ਦਰਦ ਸੁਣਾਈਏ ਅਸੀਂ? ਆਹ ਵੇਖ ਲਓ ਖੀਰੇ, ਕੋਈ ਖਰੀਦਦਾਰ ਨਹੀਂ ਸਾਡਾ ਮੰਨਿਆ। ਆਹ ਖੀਰੇ ਹੁਣ ਨਾ ਥੱਲੇ ਸੁੱਟ ਰਹੇ ਅਸੀਂ। ਵੇਚ ਕੇ ਵੇਖ ਲੈ, ਪਿੰਡ ਪਿੰਡ ਜਾ ਕੇ ਵੇਚ ਕੇ ਵੇਖ ਲੈ, ਪਿੰਡ ਪਿੰਡ ਵਿਚਾਰੇ ਕਿੰਨੇ ਕੁ ਲੈ ਲੈਣ ਲੋਕੀ। ਤੇ ਉੱਥੇ ਲੈ ਕੇ ਗਏ ਮੰਡੀਆਂ 'ਚ, ਉਹ ਕਹਿੰਦਾ ਖਰੀਦਦਾਰ ਹੀ ਹੈ ਨਹੀਂਗਾ। ਆਹ ਵੇਲਾ।
ਤੁਸੀਂ ਦੇਖੀ ਵੀਡੀਓ ਹੁਣੇ ਬਜ਼ੁਰਗਾਂ ਦੀ, ਇਹਨਾਂ ਦੀ, ਕਿਸਾਨਾਂ ਦੀ, ਵੀ ਇਹ ਕਹਿ ਰਹੇ ਆ ਵੀ ਕੋਈ ਮੰਡੀ 'ਚ ਖਰੀਦਦਾਰ ਨਹੀਂ ਮਿਲਿਆ, ਕੋਈ ਪਿੰਡਾਂ ਪਿੰਡਾਂ 'ਚ ਵੀ ਜਾ ਕੇ ਦੇਖ ਲਿਆ, ਕੋਈ ਲੈਣ ਲਈ ਤਿਆਰ ਨਹੀਂ। ਇਹ ਜਮਾਂ ਗਲਤ ਗੱਲ ਹੈ। ਮੈਂ ਖੁਦ ਦੇਖੇ ਆ ਟਰਾਲੀਆਂ 'ਤੇ ਕਿਸਾਨ ਆਪਣਾ ਪਿਆਜ਼ ਵੇਚਦੇ, ਸਬਜ਼ੀ ਵੇਚਦੇ। ਮੈਂ ਜਲੰਧਰ ਦੇ ਵਿੱਚ ਦੇਖੇ ਆ, ਉਹ ਸ਼ਾਮ ਤੱਕ ਆਪਣਾ ਅੱਧਾ ਸਮਾਨ ਵੇਚ ਦਿੰਦੇ ਆ। ਮੈਂ ਨਹੀਂ ਕਹਿੰਦਾ ਵੀ ਇਹ ਗਲਤ ਕਹਿੰਦੇ ਆ, ਹੋ ਸਕਦਾ ਇਹਨਾਂ ਨੂੰ ਨਾ ਮਿਲਿਆ ਹੋਵੇ ਰੇਟ, ਹੋ ਸਕਦਾ ਕਿਸੇ ਨੇ ਨਾ ਲਿਆ ਹੋਵੇ, ਪਰ ਇੱਦਾਂ ਫਸਲ ਨੂੰ ਸਿੱਟਣਾ, ਬਰਬਾਦ ਕਰਨਾ ਜਮਾਂ ਗਲਤ ਆ। ਫਿਰ ਔਨਲਾਈਨ ਇਹ ਪਾ ਰਹੇ ਆ, YouTube 'ਤੇ ਦੱਸ ਰਹੇ ਆ, ਇਹ ਲੋਕੀ ਇਹਨਾਂ ਨੂੰ ਕੀ ਕਹਿਣਗੇ ਵੀ ਜ਼ਿਆਦਾ ਪੈਸੇ ਆ ਗਏ ਆ, ਜਿਹੜਾ ਇਹ ਫਸਲ ਆਪਣੀ ਸੱਟ ਰਿਹਾ, ਜਿਹੜੀ ਇਹਨਾਂ ਨੂੰ ਪਰਵਾਹ ਨਹੀਂ। ਫਿਰ ਇਹ ਕਹਿੰਦੇ ਵੀ ਮੈਂ ਪੁੱਤਾਂ ਵਾਂਗੂ ਪਾਲੀ ਆ ਆਪਣੀ ਫਸਲ। ਜਿਹੜੀ ਪੁੱਤਾਂ ਵਾਂਗੂ ਪਾਲੀ ਇਹ ਚੀਜ਼, ਉਹਨੂੰ ਸਿੱਟ ਕਿੱਦਾਂ ਸਕਦੇ ਆ ਇਹ? ਇਸ ਗੱਲ ਦਾ ਇਹ ਮੈਨੂੰ ਜਵਾਬ ਦੇਣ। ਇਹ ਕਿਉਂ ਸਰਕਾਰਾਂ 'ਤੇ ਦੋਸ਼ ਲਾਉਂਦੇ ਆ? ਕਿਉਂ ਸਰਕਾਰ ਨੂੰ ਦੋਸ਼ ਦਿੰਦੇ ਸਾਨੂੰ ਰੇਟ ਨਹੀਂ ਮਿਲਿਆ, ਇਹ ਨਹੀਂ ਮਿਲਿਆ? ਤੁਹਾਡੀ ਫਸਲ ਹੈ, ਤੁਸੀਂ ਆਪਣੀ ਫਸਲ ਆਪ ਵੇਚੋ, ਤੁਹਾਨੂੰ ਕੌਣ ਰੋਕ ਰਿਹਾ? ਲੱਦੋ ਆਪਣੀ ਫਸਲ, ਆਪਣੀ ਫਸਲ ਵੇਚੋ। ਕੋਈ ਟਰਾਲੀ ਤੁਹਾਡੀ ਫੁੱਲ ਤਾਂ ਨਹੀਂ, ਜਿੰਨੇ ਕੁ ਵੀ ਹੈਗੇ ਆ ਤੁਸੀਂ ਵੇਚ ਸਕਦੇ ਆ। ਲੋਕੀ ਖਰੀਦਦੇ ਆ ਹੱਥੋਂ ਹੱਥੀਂ। ਆ ਯੂਪੀ ਬਿਹਾਰ ਵਾਲੇ 30-30 ਰੁਪਈਏ, 20-20 ਰੁਪਈਏ ਵੇਚਣ ਡਏ ਆ ਖੀਰਾ। ਜੇ ਤੁਹਾਨੂੰ 5 ਰੁਪਈਏ ਮਿਲ ਰਿਹਾ, ਤੁਸੀਂ 10 ਰੁਪਈਏ ਖੀਰਾ ਲਾਓ, ਕਿੱਦਾਂ ਨਹੀਂ ਲੈਣਗੇ ਲੋਕ? ਜਮਾਂ ਗਲਤ ਹੈ ਤੁਹਾਡੀ ਗੱਲ ਵੀ ਕਿਸੇ ਨੇ ਲਿਆ ਨਹੀਂ ਖੀਰਾ। ਲਓ ਤਾਂ ਇਹੀ ਤੁਸੀਂ ਜਾ ਕੇ ਮੰਡੀ ਦੇ ਵਿੱਚ ਕਿਸੇ ਭਈਏ ਨੂੰ ਵੇਚ ਕੇ ਦੇਖਿਓ, ਅਗਲੇ ਨੇ 5 ਰੁਪਏ ਨੂੰ ਵੀ ਸਾਰੇ ਖੀਰੇ ਲੈ ਲੈਣੇ ਤੁਹਾਡੇ। ਗਲਤ ਗੱਲ ਹੈ ਇਹ, ਇੱਦਾਂ ਫਸਲ ਨੂੰ ਸਿੱਟਣਾ, ਬਰਬਾਦ ਕਰਨਾ ਗਲਤ ਗੱਲ ਹੈ। ਇਹਦੇ ਨਾਲੋਂ ਚੰਗਾ ਤੁਸੀਂ ਪਿੰਡ 'ਚ ਜਾ ਕੇ ਲੰਗਰ ਹੀ ਲਾ ਦਿੰਦੇ ਫਿਰ ਵੀ ਲੈ ਜਾਓ ਫਰੀ ਦਾ। ਸਿੱਟਣ ਦੀ ਬਜਾਏ ਤੁਸੀਂ ਪਿੰਡ 'ਚ ਜਾਂਦੇ, ਅਲੌਸਮੈਂਟ ਕਰਾਉਂਦੇ ਗੁਰਦੁਆਰਾ ਸਾਹਿਬ ਦੇ ਵਿੱਚ, ਪਿੰਡਾਂ ਪਿੰਡਾਂ 'ਚ ਜਾਂਦੇ, ਦੋ ਪਿੰਡਾਂ 'ਚ ਚਲੇ ਜਾਂਦੇ, ਸੇਵਾ ਦੀ ਸੇਵਾ ਹੋ ਜਾਂਦੀ ਅਤੇ ਨਾਲੇ ਮੈਸੇਜ ਵੀ ਚਲਿਆ ਜਾਂਦਾ ਇੱਕ ਵੀ ਫਸਲ ਨਹੀਂ ਬਚੀ ਤਾਂ ਕਿਸਾਨ ਨੇ ਪਿੰਡ ਦੇ ਵਿੱਚ ਫਰੀ 'ਚ ਲੰਗਰ ਹੀ ਲਾ ਤਾ, ਵੀ ਦੇ ਦਿੱਤੇ ਗਰੀਬਾਂ ਨੂੰ। ਤੁਸੀਂ ਵੰਡ ਦਿੰਦੇ, ਇੱਕ ਪਿੰਡ ਦੋ ਪਿੰਡ 'ਚ ਜਾਂਦੇ, ਤੁਹਾਡੇ ਸਾਰੇ ਜਿੰਨੇ ਵੀ ਖੀਰੇ ਆ ਤੁਹਾਡੇ ਲੋਕਾਂ ਨੇ ਲੈ ਜਾਣੇ ਸੀ। ਕਿਸੇ ਗਊਸ਼ਾਲਾ 'ਚ ਦਾਨ ਕਰ ਦਿੰਦੇ, ਕਿਸੇ ਜਾਨਵਰ ਦੇ ਮੂੰਹ 'ਚ ਪੈ ਜਾਂਦੇ, ਗਾਈਆਂ ਮੱਝਾਂ ਦੇ ਮੂੰਹ 'ਚ ਪੈ ਜਾਂਦੇ। ਸੋ ਇੱਦਾਂ ਰੌਲਾ ਪਾਉਣ ਨਾਲ ਨਹੀਂ ਜੀ ਗੱਲ ਬਣਦੀ ਜਿੱਦਾਂ ਤੁਸੀਂ ਇਹ ਕਰ ਰਹੇ ਹੋ। ਮਿਹਨਤ ਕਰੋ, ਨੋ ਡਾਊਟ ਤੁਸੀਂ ਮਿਹਨਤ ਨਹੀਂ ਕੀਤੀ, ਇਹਨੂੰ ਪਾਲਿਆ ਤੁਸੀਂ, ਬੱਚਿਆਂ ਵਾਂਗੂ ਪਾਲਿਆ ਜਿੱਦਾਂ ਤੁਸੀਂ ਕਹਿੰਦੇ ਆ। ਥੋੜ੍ਹੀ ਜਿਹੀ ਮਿਹਨਤ ਹੋਰ ਕਰ ਲੈਂਦੇ, ਥੋੜ੍ਹੀ ਜਿਹੀ ਮਿਹਨਤ ਹੋਰ ਲੱਗਦੀ। ਤੁਹਾਨੂੰ ਨਹੀਂ ਮਿਲਿਆ ਰੇਟ ਉੱਥੇ ਮੰਡੀ ਦੇ ਵਿੱਚ, ਤੁਸੀਂ ਆਪ ਵੇਚਦੇ, ਕੋਸ਼ਿਸ਼ ਕਰਦੇ, ਮੰਡੀ 'ਚ ਜਾਂਦੇ, ਮੰਡੀ ਦੇ ਬਾਹਰ ਲਾਉਂਦੇ। ਕਿੰਨੀਆਂ ਮੰਡੀਆਂ ਪੰਜਾਬ ਦੇ ਵਿੱਚ ਆ, ਕਿੰਨੀਆਂ ਮੰਡੀਆਂ ਜਿਹੜੀਆਂ ਸ਼ਾਮ ਨੂੰ ਆ ਲੋਕ ਸਬਜ਼ੀ ਲੈਣ ਜਾਂਦੇ ਆ, ਉੱਥੇ ਕਿਤੇ ਬਾਹਰ ਲਾ ਲੈਂਦੇ, ਕਿੱਦਾਂ ਨਾ ਤੁਹਾਡੀ ਫਸਲ ਵਿਕਦੀ।
ਸੋ ਇਹ ਗੱਲ ਗਲਤ ਆ ਵੀ ਤੁਹਾਡੀ ਫਸਲ ਨਹੀਂ ਵਿਕੀ। ਮੈਨੂੰ ਨਹੀਂ ਪਤਾ ਤੁਸੀਂ ਕਿਉਂ ਵੀਡੀਓ ਪਾ ਰਹੇ ਹੋ, ਮੈਂ ਉਸ ਪਾਸੇ ਨਹੀਂ ਜਾਣਾ, ਪਰ ਫਸਲ ਨਾ ਵਿਕੇ, ਕੋਈ ਚੀਜ਼ ਨਾ ਵਿਕੇ, ਇੱਦਾਂ ਹੋ ਨਹੀਂ ਸਕਦਾ। ਤੇ ਹੁਣ ਤੁਸੀਂ ਬਾਕੀ ਵੀਡੀਓ ਸਾਰੀ ਦੇਖ ਲਓ।
ਲਾਉਣ ਲਾਈ ਚੱਲ ਆ ਵਿਆਹ ਆਈ ਤੇ ਕਿੱਥੇ ਆ ਹੁਣ ਅਨਮੋਲ ਗਗਨਮਾਨ, ਜਿਹੜੀ ਕਹਿੰਦੀ ਸੀ ਤੈਨੂੰ ਮਿੰਟਾਂ ਚੁਟਕੀ ਮਾਰ ਕੇ ਕਹਿੰਦੀ ਸੀ ਮਿੰਟਾਂ 'ਚ MSP ਦੇਵਾਂਗੇ। ਆਵੇ ਕੇਜਰੀਵਾਲ ਹੁਣ ਆਵੇ ਇੱਥੇ ਖੱਤਿਆ ਜਾ ਕੇ ਦਿਖਾਵੇ ਯਾਰ। ਆਹ ਲਾਉਣ ਡਈ ਅਸੀਂ ਖੀਰੇ। ਆ ਬੁਰਾ ਹਾਲ ਹੋਇਆ ਪਿਆ ਸਾਡਾ, ਕਿਸੇ ਨੇ ਪੁੱਛਿਆ। ਸਾਡੀਆਂ ਨਾ ਅੱਖਾਂ ਪੱਕ ਗਈਆਂ। ਪਹਿਲਾਂ ਅਸੀਂ ਵੇਖਿਆ ਸੀ ਕਿ ਆਪਦੀ ਕਿਸੇ ਧੀ ਭੈਣ ਦਾ ਵਿਆਹ ਕਰਾਂਗੇ ਵੇਚ ਕੇ, ਕਿਸ਼ਤਾਂ ਲਾਵਾਂਗੇ ਆਪਦੇ ਬੈਂਕਾਂ ਦੀਆਂ ਕਿਸ਼ਤਾਂ ਲਾਵਾਂਗੇ, ਪਰ ਕਿਸੇ ਨੇ ਨਹੀਂ ਪੁੱਛਿਆ ਇਹਨੂੰ। ਅਸੀਂ ਪੱਕ ਗਈ ਤਾਂ ਹੁਣ ਆ ਵੇਖ ਲੈਣ ਦੇ। ਪਹਿਲਾਂ 5 ਰੁਪਈਏ ਵੇਚਦੇ ਸੀ, ਹੁਣ 5 ਤੋਂ ਵੀ ਗਏ, ਹੁਣ 1 ਤਾਂ ਰੁਪਈਏ ਨਹੀਂ ਪੁੱਛਿਆ। ਕੱਲ ਮੰਡੀ ਲੈ ਕੇ ਗਏ ਤਾਂ ਉਹ ਕਹਿੰਦੇ ਹੈ ਹੀ ਨਹੀਂ ਖਰੀਦਦਾਰ। ਹੁਣ ਰਹਿ ਰਹਿ ਵੇ ਆਪਣੀਆਂ ਬੋਰੀਆਂ ਤੋਂ ਬਚਾ ਲਈਏ। ਆਹ ਬੋਰੀਆਂ ਖਾਲੀ ਕਰ ਲੈ। ਕਿੱਥੇ ਸਰਕਾਰਾਂ ਗਈਆਂ? ਉਦੋਂ ਅਨਮੋਲ ਗਗਨਮਾਨ ਕਹਿੰਦੀ ਸਾਡੀ ਸਰਕਾਰ ਬਣਾਓ, ਤੁਹਾਨੂੰ ਦੇਵਾਂਗੇ। ਐਵੇਂ ਕੋਈ ਨਹੀਂ ਪੁੱਛਦਾ ਕਿਸਾਨਾਂ ਨੂੰ, ਏਦਾਂ ਹੀ ਮਰ ਜਾਣੇ ਆ। ਭਾਈ ਜ਼ਮੀਨਾਂ ਵੇਚ ਕੇ ਅਸੀਂ ਬਾਹਰ ਜਾ ਰਹੇ ਆ। ਆਹ ਵੇਖ ਲੈ ਪੁੱਤਾਂ ਵਾਂਗੂ ਪਾਲੀ ਫਸਲ ਆ, ਆਹ ਸੁੱਟਣ ਡਏ ਆ। ਆਹ ਹੈ ਕੋਈ ਸਰਕਾਰ? ਹੁਣ ਉਹਦੇ ਘਰ ਵੋਟਾਂ ਲੈਣ ਉਹਦੇ ਤਾਂ ਰਾਹ ਕੱਢ ਕੇ ਸਾਨੂੰ ਕੋਈ ਪੁੱਛਦਾ ਨਹੀਂ, ਕੋਈ ਗੱਲ ਦੱਸਦਾ ਹੀ ਨਹੀਂਗਾ ਕੋਈ ਵੀ ਤੁਹਾਨੂੰ ਕੋਈ ਬੀਜ, ਕਿਹੜੀ ਫਸਲ ਬੀਜੀਏ। ਕਹਿੰਦੇ ਫਸਲ ਨਾ ਬੀਜੋ, ਕਿਹੜੀ ਫਸਲ ਬੀਜੀਏ ਦੱਸੋ ਅਸੀਂ, ਤੁਸੀਂ ਦੱਸ ਦਿਓ ਹੁਣ ਕਿਹੜੀ ਫਸਲ ਬੀਜੀਏ ਅਸੀਂ। ਆਹ ਵੇਖ ਲਓ, ਆਹ ਵੇਖ ਲਓ ਤੁਹਾਡੇ ਹੀ ਆ। ਜਿਹੜੀ ਸਰਕਾਰ ਆਉਂਦੀ ਆ ਕਹਿੰਦੇ ਅਸੀਂ ਧਰਨਿਆਂ ਤੇ ਬੈਠੇ ਕਿਸਾਨ, ਕਹਿੰਦੇ ਐਵੇਂ ਬੈਠੇ, ਇਸ ਕੰਮ ਨੂੰ ਬੈਠੇ ਅਸੀਂ। ਸਾਨੂੰ ਸਾਡੀ MSP ਦਾ ਪਤਾ ਲੱਗੇ। ਸਾਨੂੰ ਇਹ ਬੀਜਣ ਦਾ ਪਹਿਲਾਂ ਦੱਸਿਆ ਹੁੰਦਾ ਵੀ ਤੁਹਾਨੂੰ ਆਹ ਰੇਟ ਮਿਲਣਾ, ਤੇ ਆਹ ਹਾਲਤ ਨਾ ਹੁੰਦੀ ਸਾਡੀ ਫਸਲ ਦੀ, ਆਹ ਹਾਲਤ ਨਾ ਹੁੰਦੀ। ਆਹ ਨਾ ਕਰਦੇ। 50 ਰੁਪਈਏ ਪਹਿਲਾਂ ਇਹਨਾਂ ਨੂੰ ਦਿੱਤੇ ਵਿਚਾਰਿਆਂ ਨੂੰ, ਤੇ ਹੁਣ ਹਲਵਾਈ ਦੇ ਪੈਸੇ ਦੇਣ ਡਏ ਆ 50 ਰੁਪਏ ਪਹਿਲਾਂ। ਹੁਣ ਅਸੀਂ ਕਿਹਾ ਬੋਰੀ ਤੋਂ ਬਚਾ ਲਈਏ, ਆਹ ਬੋਰੀ 18 ਰੁਪਈਆਂ ਦੀ ਬਚਾ ਲਈਏ, ਹੋਰ ਤਾਂ ਸਾਡੇ ਪੱਲੇ ਨਹੀਂ। ਕਿੰਨਾ ਖਰਚਾ ਹੋਇਆ ਹੋਊ ਸਾਡਾ, ਆਹ ਪੱਲੇ ਪਿਆ ਹੀ ਸਾਡੇ। ਆਹ ਕੋਈ ਕੁੱਤੇ ਵੀ ਨਹੀਂ ਪੁੱਛ ਰਿਹਾ। ਹੁਣ ਇਹ ਤਾਂ ਮਰਨਾ ਹੀ ਆ, ਅਸੀਂ ਕੀ ਕਰ ਰਹੇ ਹੁਣ? ਆਹ ਵੇਖੋ, ਹੈ ਕੋਈ ਸਰਕਾਰ, ਹੈ ਕੋਈ ਸਾਡੀ ਸੁਣਨ ਵਾਲਾ? ਕਹਿੰਦਾ ਸਰਕਾਰ ਐਵੇਂ ਰੋਂਦੀ, ਐਵੇਂ ਕਿਸਾਨ ਰੋਂਦਾ। ਆ ਸੁੱਟੋ ਯਾਰ ਕਿਤੇ ਕਰੋ ਹੁਣ। ਆ ਵੇਖੋ ਕਿੰਨੀਆਂ ਸਾਰੀਆਂ ਫਸਲਾਂ ਇੱਥੇ ਸੁੱਟਣ। ਅਜੇ ਦੋ ਟਰਾਲੀਆਂ ਇੱਦਾਂ ਦੀਆਂ ਪਈਆਂ ਸਾਡੇ ਕੋਲ, 8 ਕਿੱਲੇ ਬੀਜੇ ਸੀ। ਆਹ ਮੰਦੇ ਲੱਗੇ ਈ ਤੇਰੇ। ਆਹ ਇਹ ਬਾਬਾ ਨਾਨਕਾ ਸਾਡੀ ਵੀ ਕੋਈ ਸੁਣ ਲਾ, ਸਾਡੀ ਵੀ ਇਹਨੇ ਸੁਣ ਲਾ। ਆਹ ਕਾਤਾ ਸਾਨੂੰ ਮਾਰਦਾ ਆ। ਹੁਣ ਕਿੱਲਾ ਨਾ ਵਿਕੇ ਤਾਂ ਕਿੱਲਾ ਵਿਕਣਾ ਹੁਣ ਕਿੱਲਾ। ਆ ਸੁੱਟੋ ਯਾਰ, ਕਰਿਓ ਹੋ ਕੇ।